ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਪਹੁੰਚੇ ਵੀ ਜੀ ਖੇਤਾਂ ਕੰਨੀ, ਮਾਰਨ ਆਏ ਵੀ ਗੇੜਾ ਅੱਜ। ਵੀ ਕਣਕ ਨੂੰ ਜਿਹੜਾ ਪਾਣੀ ਦਾ ਆਪਾਂ ਨੇ ਕੋਈ ਕੱਲ੍ਹ ਲੱਗ ਗਿਆ ਤਾਂ, ਕੱਲ੍ਹ ਫਿਰ 5 ਕੁ ਵਜੇ ਤਕਰੀਬਨ ਲਾਈਟ ਭੱਜ ਗਈ, ਨਹੀਂ ਤਾਂ ਸਾਰਾ ਹੀ ਲੱਗ ਜਾਣਾ ਤਾਂ। ਲਾਈਟ ਨੇ ਦਮ ਵੀ ਬਹੁਤ ਰੱਖਿਆ, ਲਾਈਟ ਆਈ ਵੀ ਸਵੇਰ ਦੇ 8 ਵਜੇ ਦੀ, ਨਹੀਂ ਤਾਂ 2 ਕੁ ਵਜੇ ਭੱਜ ਜਾਂਦੀ ਹੈ। ਚਲੋ ਕੱਲ੍ਹ ਫਿਰ ਇੱਕ ਇੱਕ ਕਿਆਰਾ ਰਹਿ ਗਿਆ ਤਾਂ ਭਰਿਆ ਸੱਚ ਗਾਹਾਂ ਕਿੱਲੇ ਦਾ ਕਿੱਲਾ ਖੰਡ ਰਹਿ ਗਿਆ ਤਾਂ ਭਰਨ ਹੋਰ। ਵੀ ਅੱਜ ਸਵੇਰੋਂ ਫਿਰ ਭਰਤਾ। ਅੱਜ ਹਵਾ ਵੀ ਬਹੁਤ ਘੱਟ ਚੱਲਦੀ ਹੈ, ਕੱਲ੍ਹ ਹਲੇ ਹਵਾ ਚੱਲੀ ਤੀ। ਚਲੋ ਹਵਾ ਦਾ ਕੋਈ ਨੁਕਸਾਨ ਇੰਨਾ ਬਹੁਤਾ ਨਹੀਂ ਕਰਿਆ ਹੈਗਾ। ਵੀ ਠੀਕ ਹੈ, ਮਾੜੀ ਮੋਟੀ ਹੋਈ ਅਗਰ ਟੇਢੀ, ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਵੀ ਬਹੁਤੀ ਨਹੀਂ ਇੰਨੀ ਜ਼ਿਆਦਾ, ਜਾਣੀ ਹਵਾ ਕਾਫੀ ਚੱਲੀ ਤੀ ਕੱਲ੍ਹ। ਅੱਜ ਹਵਾ ਥੋੜ੍ਹੀ ਜਿਹੀ ਘੱਟ ਹੈ, ਪਰ ਹੁਣ ਜਿਹੜੀ ਕਣਕ ਪਹਿਲਾਂ ਮਾੜੀ ਮੋਟੀ ਨਾ ਕਿਤੇ ਟੇਢੀ ਹੋਈ ਵੀ ਤੀ ਮੀਂਹ ਆਏ ਤੇ, ਜਦ ਹੁਣ ਪਾਣੀ ਲੱਗਦਾ ਉਹ ਆਪਣੇ ਆਪ ਟੇਢੀ ਹੋ ਜਾਂਦੀ, ਆਪਣੇ ਆਪ ਹੀ ਗੇਰੀ ਜਾਂਦੀ ਇੱਕ ਦੂਜੀ ਕਣਕ ਨੂੰ, ਚਾਹੇ ਹਵਾ ਚੱਲੇ ਜੇ ਨਾ ਚੱਲੇ। ਵੀ ਜਾਣੀ ਹੁੰਦੀ ਹੈ ਕਣਕ ਟੇਢੀ ਪਾਣੀ ਲੱਗੇ ਤੇ। ਪਾਣੀ ਲਾਉਣਾ ਵੀ ਜ਼ਰੂਰੀ ਦਾ, ਕਿ ਹੁਣ ਮੀਂਹ ਵਾਲੇ ਦਾ ਕੁਛ ਸੁਰ ਨਹੀਂ ਹੈਗਾ। ਮੀਂਹ ਵੀ ਬਸ ਹੁਣ ਦੱਸਦਾ ਕੁਛ ਹੈ, ਹੁੰਦਾ ਕੁਛ ਹੈ ਨੈੱਟ ਦੇ ਵਿੱਚ। ਵੀ ਆਏ ਵੇ ਖੇਤਾਂ ਦੇ ਵਿੱਚ। ਬਾਕੀ ਇੱਕ ਆਪਾਂ ਨੇ ਬੇਨਤੀ ਹੋਰ ਕਰਨੀ ਹੈ ਵੀ ਕਿਸੇ ਦੇ ਕੋਲ ਸਰਤਾਜ ਟਰੈਕਟਰ ਖੜ੍ਹਾ ਹੋਵੇ ਹਰੇ ਰੰਗ ਵਾਲਾ, ਵੀ ਸਰਤਾਜ ਟਰੈਕਟਰ ਕਿਸੇ ਵੀਰ ਨੇ ਲੈਣਾ, ਉਹਨਾਂ ਨੇ ਬਹੁਤ ਜ਼ੋਰ ਨਾਲ ਡਿਮਾਂਡ ਕਰੀ ਹੈ ਵੀ ਜੇ ਕਿਸੇ ਕੋਲ ਮਾਸਟਰ ਜੀ ਹੋਵੇ, ਕਹਿੰਦੇ ਵੀ ਅਸੀਂ ਵੀਡੀਓ ਤੁਸੀਂ ਪਾਉਂਦੇ ਰਹਿੰਦੇ, ਵੀ ਪਾ ਦਿਓ ਵੀਡੀਓ ਦੇ ਵਿੱਚ, ਵੀ ਰੇਟ ਦਾ ਕੋਈ ਚੱਕਰ ਨਹੀਂ ਜੀ ਕਹਿੰਦੇ ਹੈਗਾ, ਵੀ ਰੇਟ ਜਿੰਨਾ ਮਰਜ਼ੀ ਹੋਵੇ, ਸਾਨੂੰ ਸਰਤਾਜ ਟਰੈਕਟਰ ਕਹਿੰਦੇ ਚਾਹੀਦਾ। ਵੀ ਚਲੋ ਹੁੰਦਾ ਪਹਿਲਾਂ ਤੇ ਯਾਦਾਂ ਜੁੜੀਆਂ ਵੀ ਹੁੰਦੀਆਂ, ਕਹਿੰਦੇ ਅਸੀਂ ਡਰਾਈਵਰੀ ਸਿੱਖੇ ਇਹਦੇ ਬਾਰੇ, ਡਰਾਈਵਰੀ ਸਿੱਖ ਕੇ ਬਾਹਰ ਪਹੁੰਚੇ ਹੋਏ ਆ, ਵੀ ਸਾਨੂੰ ਚਾਹੀਦਾ ਸਰਤਾਜ ਟਰੈਕਟਰ। ਦੱਸਿਓ ਭਾਈ ਕਿਸੇ ਕੋਲ ਸਰਤਾਜ ਟਰੈਕਟਰ ਹੋਵੇ ਹਰੇ ਰੰਗ ਦਾ, ਵੀ ਉਹ ਫਿਰ ਸੰਪਰਕ ਕਰ ਲਿਓ। ਮੇਰਾ ਨੰਬਰ ਤਾਂ ਹੈਗਾ ਹੀ ਹੈ, ਬਾਕੀ ਮੈਂ ਨੰਬਰ ਉਹਨਾਂ ਦਾ ਵੀ ਦੇ ਦੂੰਗਾ ਵਿੱਚ ਵੀਡੀਓ ਦੇ, ਵੀ ਆਪਾਂ ਉਹਨਾਂ ਨੂੰ ਦੇਖਣਾ, ਟੋਲ ਕੇ ਦੇਣਾ ਸਰਤਾਜ ਟਰੈਕਟਰ ਜੇ ਕਿਸੇ ਕੋਲ ਹੋਇਆ। ਬਾਕੀ ਅੱਜ ਧੁੱਪਾਂ ਨੇ ਜ਼ੋਰ ਹੋਰ ਵੀ ਵੱਧ ਫੜਿਆ ਵਾ, ਕਿਉਂ ਕੱਲ੍ਹ ਹਲੇ ਥੋੜ੍ਹਾ ਜਿਹਾ ਮੌਸਮ 'ਚ ਗੜਬੜ ਜਿਹੀ ਹੈਗੀ, ਉਹਦੇ ਕਰਕੇ ਅਗਲਾ ਪਾਣੀ ਤੇ ਚੱਲਦਾ ਤਾ ਵੀ ਕਾਹਨੂੰ ਲਾਉਣਾ। ਜਿਹੜੇ ਹਿਸਾਬ ਨਾਲ ਅੱਜ ਮੌਸਮ ਸਾਫ਼ ਆ, ਦੇਖੋ ਮੌਸਮ ਉੱਪਰ ਸਾਫ਼ ਪਿਆ ਜਮਾਂ ਹੀ। ਵੀ ਧੁੱਪਾਂ ਦਾ ਵੀ ਜ਼ੋਰ ਬਹੁਤ ਆ ਕਿ ਅੱਜ ਧੁੱਪਾਂ ਦਾ ਜ਼ੋਰ ਉਹਦੇ ਕਰਕੇ ਹਵਾ ਨਹੀਂ ਚੱਲਦੀ ਹੈਗੀ, ਹਵਾ ਘੱਟ ਹੈ। ਹੁਣ ਲੱਗੀ ਮਾੜੀ ਮਾੜੀ ਚੱਲਣ, ਤੇ ਹੁਣ ਟਾਈਮ ਵੀ 3:30 ਦਾ ਹੋਇਆ, ਇਸ ਟਾਈਮ ਤੇ ਘਟ ਜਾਂਦੀ ਫਿਰ ਜਾ ਕੇ। ਵੀ ਉਹਦੇ ਕਰਕੇ ਪਾਣੀ ਤਕਰੀਬਨ ਸਾਰੀਆਂ ਮੋਟਰਾਂ ਚੱਲਦੀਆਂ। ਅੱਜ ਰੋਪੜ ਕੰਨੀ ਵੀ ਗੇੜਾ ਮਾਰ ਕੇ ਆਏ ਸੀ, ਇੱਧਰ ਨੂੰ ਘੁੰਮ ਕੇ ਪਰਲੇ ਪਾਸੇ ਨੂੰ, ਉੱਧਰ ਵੀ ਸਾਰੀਆਂ ਕਿਸੇ ਪਾਸੇ ਮੋਟਰ ਖੜ੍ਹੀ ਹੋਣੀ ਹੈਗੀ। ਚਲੋ ਲਾਈਟ ਨੇ ਵੀ ਦਮ ਬਹੁਤ ਰੱਖਿਆ ਵਾ, ਲਾਈਟ ਆਉਂਦੀ ਵੀ ਦਿਨ ਦਿਨ, ਰਾਤ ਨੂੰ ਵੀ ਆਉਂਦੀ ਲਾਈਟ, ਪਰ ਰਾਤ ਨਾਲ ਤੇ ਜਿਹੜਾ ਦਿਨ ਦਾ ਕੰਮ ਬਹੁਤ ਵਧੀਆ। ਵੀ ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆਪਾਂ ਤੁਹਾਨੂੰ ਹੋਰ ਕਾਰੋਬਾਰ ਜਿਹੜੇ ਚੱਲਦੇ ਆ ਦਿਨ ਦੇ। ਵੀ ਫਸਲ ਕੰਨੀ ਮਰਾਉਂਦੇ ਨਿਗਾਹ ਇੱਕ ਵਾਰ ਫੇਰ। ਦੇਖੋ ਜੀ, ਆਹ ਸਾਈਡ ਪਰ ਥੋੜ੍ਹੀ ਜਿਹੀ ਤੱਗੀ ਜੀ ਹੋਈਆਂ ਟੇਢੀਆਂ ਹੈ, ਨਹੀਂ ਬਾਕੀ ਕਣਕ ਸਾਰੀ ਉਹ ਠੀਕ ਖੜ੍ਹੀ ਹੈ।
ਆ ਇੱਕ ਸਾਈਡ ਪਰ ਆਪਣੇ ਇਹਦੇ ਮੂਹਰੇ ਨੱਕੇ ਕੋਲ। ਨਹੀਂ ਕਾਣਾ ਕੋਈ ਨਹੀਂ, ਲਈ ਕੱਲ ਹਵਾ ਚੱਲੀ ਵੀ ਬਹੁਤ। ਬਾਕੀ ਜਿਹੜਾ ਪਾਣੀ ਦਾ ਕੰਮ ਆ, ਅਸਲੀ ਤਾਂ ਇਹਨਾਂ ਨੂੰ ਬੂਟਿਆਂ ਨੂੰ ਕੰਮ ਕਰਿਆ। ਆ ਦੇਖੋ, ਕੱਲ ਇਹ ਟੂਸੇ ਨਿਕਲੇ ਵੀ ਨਹੀਂ ਤੇ ਜਿਹੜੇ ਪੱਤੇ ਨਿਕਲੇ ਵੇ। ਮੈਂ ਕਹਿੰਦਾ ਵੀ ਅੱਜ ਕੋਈ ਵੀ ਬੂਟਾ ਨਹੀਂ ਹੈਗਾ ਜਿਹੜੇ ਨੂੰ ਨਹੀਂ ਨਿਕਲੇ ਹੈਗੇ, ਹਰੇਕ ਨੂੰ ਇਹ ਪੱਤੇ ਨਿਕਲੇ ਆਏ। ਪਾਣੀ ਦਾ ਇੰਨਾ ਫਰਕ ਹੈ। ਆਪਾਂ ਜਿਹੜੀ ਖੱਤੀ ਇਹ ਪਿੰਡ ਨਵੇਂ ਲਾਏ ਆ, ਉਹ ਵੀ ਬੂਟੇ ਮੈਂ ਕੱਲ ਵੀ ਗੱਲ ਕਰੀ ਤੀ ਵੀ ਬਹੁਤ ਘੱਟ ਫੁੱਟਦੇ। ਕਈ ਵੀਰਾਂ ਦੇ ਕਮੈਂਟ ਆਏ ਤੇ ਕਹਿੰਦੇ ਵੀ ਸਾਡੇ ਵੀ ਇੱਕਣੇ ਮਾਸੜ ਪਾਣੀ ਵੀ ਘੱਟ ਬੂਟੇ ਫੁੱਟੇ ਹੈਗੇ। ਹੋਰ ਵੀ ਮੈਂ ਦੇਖੇ ਉਰੇ ਲੱਗੇ ਵੇ, ਪੰਜ ਪੰਜ ਸੱਤ ਸੱਤ ਦੀਆਂ ਛੱਟੀਆਂ ਫੁੱਟੀਆਂ ਵੀ ਆ, ਬਾਕੀ ਸਭ ਉੱਕਣੇ ਖੜੀਆਂ। ਮੈਂ ਕਹਿੰਦਾ ਵੀ ਪਾਣੀ ਕਰਕੇ, ਪਰ ਖੇਤ ਤਾਂ ਗਿੱਲੇ ਦੇ, ਪਤਾ ਨਹੀਂ ਕਿਆ ਚੱਕਰ ਹੈ। ਅੱਜ ਆਪਾਂ ਨੇ ਉਹ ਬੂਟੇ ਨੂੰ ਵੀ ਪਾਣੀ ਲਾਤਾ, ਉਹ ਵੀ ਕਣਕ ਭਰਤੀ। ਹੁਣ ਆਹ ਤਾਂ ਆਪਾਂ ਨੂੰ ਰਿਜ਼ਲਟ ਦਿਖਦਾ ਹੀ ਵੀ ਕੱਲ ਹਲੇ ਕਿਸੇ ਨੂੰ ਪੱਤੇ ਨਹੀਂ ਹੈਗੇ। ਅੱਜ ਕੋਈ ਲਾਈਨ ਇਹੀ ਜਿਹੀ ਨਹੀਂ ਹੈਗੀ ਵੀ ਕੋਈ ਬੂਟਾ ਹੀ ਹੋਵੇ ਵੀ ਹਾਂ ਇਹਨੂੰ ਪੱਤੇ ਨਹੀਂ ਹੈਗੇ। ਪਾਣੀ ਦਾ ਬਹੁਤ ਫਰਕ ਹੈ ਜੀ। ਜਿਨ੍ਹਾਂ ਨੇ ਬੂਟੇ ਲਾਏ ਵੇ, ਪਾਣੀ ਇੱਕ ਵਾਰ ਕੋਸ਼ਿਸ਼ ਕਰਕੇ ਲਾ ਦਿਓ। ਮੈਂ ਵੀ ਅੱਜ ਪਾਉਣ ਲੱਗਾ ਪਹਿਲਾਂ ਡੱਬੇ ਘਰ, ਫਿਰ ਕਣਕ ਨੂੰ ਹੀ ਲਾਤਾ। ਬਾਕੀ ਸਰੋਂ ਦਾ ਨਹੀਂ ਪਤਾ ਲੱਗਿਆ ਜੀ ਪਾਣੀ ਦਾ, ਹਲੇ ਲਾਵਾਂ ਕਿ ਨਾ ਲਾਵਾਂ ਇਹਨੂੰ, ਇਹਦੇ ਬਾਰੇ ਇੰਨਾ ਕੋਈ ਪਤਾ ਨਹੀਂ ਹੈਗਾ। ਬਾਕੀ ਦੇਖਦੇ, ਜੱਗੇ ਨੇ ਖਾਸੀ ਬੀਜੀ ਵੀ, ਉਹਨੂੰ ਪੁੱਛਦਾ ਵੀ ਜੇ ਲਾਤਾ ਫਿਰ ਆਪਾਂ ਵੀ ਲਾ ਦਿੰਦੇ ਆ। ਹਲੇ ਲਾਈਟ ਹੈਗੀ, 5 ਵਜੇ ਤੱਕ ਰਹਿਣੀ ਹੈ, ਵੀ ਘੰਟੇ ਕੁ ਦਾ ਕੰਮ ਹੈ। ਤਿੰਨੇ ਕਿਆਰੇ ਅੱਵਲ ਦਾ ਪੌਣੇ ਘੰਟੇ ਦਾ ਕੰਮ ਹੈ। ਕੱਲ 14 ਕੁ ਮਿੰਟ ਪਾਣੀ ਪੈਂਦਾ ਰਿਹਾ ਕਿਆਰੇ 'ਚ, ਸਿਰੇ ਭਰ ਜਾਂਦਾ ਤਾ। ਪਰ ਇਹਦਾ ਰੰਗ ਲੱਗ ਹੀ ਬਦਲਣਾ।
ਹੈਂ? ਉਹ ਇਹਨੂੰ ਇਹ ਕਰ ਦੂੰਗਾ, ਤੂੰ ਉਹਨੂੰ ਚੜਾ ਲਾ ਪਹਿਲਾਂ ਸਿਰੇ ਸਰਮੈਕੇ ਨੂੰ।
ਕਿਹੜੇ ਨੂੰ ਹੁਣ ਕਹਿ ਦੇਣਾ?
ਉਹ ਸਰਮੈਕੇ ਦਾ ਲਾਉਣਾ
ਤੇਰੇ ਕਹਿੰਦੇ ਉੱਥੇ ਬਕਸਾ ਬਣਾਉਣਾ ਇੱਕ ਤਾਂ।
ਮੈਂ ਕੋਈ ਬਕਸਾ ਬੁਕਸਾ ਨਹੀਂ ਬਣਾਉਣਾ। ਜੇ ਬਣਾਉਣਾ ਵੀ ਟੈਂਪਰੇਰੀ ਬਣਾ ਕੇ ਉੱਪਰ ਗੱਟੀਆਂ ਲਾ ਲੈਣੀ ਦੋ।
ਤਾਂ ਹੀ ਤਾਂ ਕਹਿੰਦਾ।
ਹੁਣ ਤਾਂ ਲੱਗਦਾ ਤਾਂ ਵਿੱਚੇ ਛੱਡ ਗਿਆ ਹੈਗਾ।
ਉਹ ਮੈਂ ਲਾ ਕੇ ਫਾਈਨਲ ਕਰ।
ਤੂੰ ਕਹਿੰਦਾ ਤਾਂ ਕੱਲ ਕਹਿੰਦੇ ਵੀ ਅੱਜ ਸਿਰੇ ਚੜ ਜਾਣੀ ਆ, ਹਲੇ ਫੇਰ ਨਹੀਂ ਲੱਗਿਆ ਵਾ।
ਉਹੀ ਤਾਂ ਗੱਲ ਆ। ਇੱਕ ਚੀਜ਼ ਉਹ ਕਮਾਉਣ ਲੱਗ ਜਾਂਦੀ।
ਤੈਨੂੰ ਮੈਂ ਦੱਸੂਗਾ, ਤੈਂ ਮੇਰੇ ਕਹੇ ਤੇ ਬਦਲਣਾ, ਤੈਂ ਇਹਨਾਂ ਦੇ ਕਹੇ ਤੇ ਤੈਂ ਨਹੀਂ ਬਦਲਣਾ। ਮੈਂ ਕਿਹੜੇ?
ਸੋਨੀ, ਆ ਕਬਜ਼ਾ ਵੀ ਲਾਉਣਾ ਇਹਨੂੰ। ਹਾਂ, ਜਿਹੜਾ ਲਾਇਆ।
ਜੇ ਕਿਤੇ ਬਾਈ ਤਾਰ ਦੀ ਕੋਈ ਪ੍ਰੋਬਲਮ ਆ ਗਈ।
ਅੱਛਾ।
ਇੱਕ ਨਹੀਂ ਖੁੱਲ ਜੂਗਾ ਉੱਪਰ ਨੂੰ।
ਠੀਕ ਹੈ, ਠੀਕ ਹੈ। ਚਾਹੀਦਾ ਇੱਕਣੇ ਆ।
ਹਾਂ, ਇਹ ਜਿਹੜੇ ਪੱਕਾ ਫਿਕਸ ਨਹੀਂ ਕਰਨਾ। ਕਿਆ ਪਤਾ ਹੁੰਦਾ ਕੋਈ ਤਾਰ ਦੇ ਥੋੜੀ ਨਾਲ ਲੱਗੀ ਪਿੱਛੇ ਦੇ।
ਕਰ ਲਓ ਡਿਸਕਸ਼ਨ।
ਇਹਨੂੰ ਅੰਦਰ ਵੀ ਲੱਗਣਾ ਸਰਮਾਇਕਾ ਕਿ ਬਸ ਚਿੱਟਾ ਹੀ ਰਹਿਣਾ ਅੰਦਰ ਤੇ?
ਕਿਹੜਾ ਜੀ?
ਹਾਂ, ਕੱਪ।
ਇਹ ਤਾਂ ਚਿੱਟਾ ਹੀ ਹੈ।
ਆਹੀ ਲੱਗਣਾ ਤਾਂ ਸਾਈਡ ਪਰ।
ਹਾਂਜੀ, ਹਾਂਜੀ। ਬਸ ਬਾਹਰ ਬਾਹਰ ਗਰੇ ਇਹਦੇ ਜਿਹੜੇ ਪੱਲੇ ਹੋਵੇ ਗਰੇ।
ਠੀਕ ਆ ਜੀ।
ਐ ਬੰਦੇ ਦੇ ਚੇਪੀਆਂ ਦਾ ਤਰਵਾ ਲੈ, ਇਹਦੇ ਨਹੁੰ ਨਹੀਂ ਕੰਮ ਕਰਦੇ।
ਸਭ ਕੁਝ ਕਰਦਾ ਇਹਦਾ ਬਸ।
ਇਹ ਦੱਸ ਇਹਨੂੰ ਮਾੜਾ ਮੋਟਾ।
ਨਾ ਹੈ ਨਹੀਂ।
ਆ ਤੇਰੇ ਕੋਲ ਹੱਥ ਹੈ ਇਹਦਾ ਮੂਹਰੇ, ਇਹਦੇ ਮਾਰ ਪੁੱਠੇ ਹੱਥ ਦਾ ਕੋਲ ਕੁਛ ਪਤਾ ਲੱਗੇ ਇਹਨੂੰ ਵੀ ਕੰਮ ਨੂੰ ਮੈਂ ਸਿੱਖਣ ਨੂੰ ਆਇਆ ਵਾ ਇਹਦੇ ਕੋਲ।
ਖਾਨੇ 'ਚ ਪੈਂਦੀ ਨਹੀਂ।
ਖਾਨੇ 'ਚ ਤੁਹਾਡੇ ਢਿੱਲ ਹੈ ਮਿਸਤਰੀ ਦੀ।
ਕਿਆ ਬਈ, ਖਾਨੇ 'ਚ ਨਹੀਂ ਪੈਂਦੀ ਹੈਗੀ ਗੱਲ।
ਚੱਕੀ ਦਿੰਦਾ।
ਉਹ ਪਿਆ ਬੰਦਾ ਸਾਹਮਣੇ।
ਲੈ, ਰੰਦਾ ਚੱਕਣ ਲੱਗੇ ਹਾਏ ਕਰਦਾ ਹੈ।
ਚੱਲ ਬਈ। ਚੱਲ ਬਈ, ਅੱਗੇ ਜਾਓ।
ਐਂ ਕਰ, ਉਹ 'ਚ ਨਾ ਰੋਲ ਚੱਕ ਕੇ ਲੈ।
ਜਿਹੜੀਆਂ ਤੁਸੀਂ ਚੇਪੀਆਂ ਜੇ ਲਾਉਂਦੇ ਆ, ਐ ਵੀ ਹੁਣ ਆ ਚੇਪੀਆਂ ਜੇ ਲਾਉਂਦੇ, ਨਾਲ ਤਾਂ ਕੋਈ ਮਸਾਲੇ ਤਕੜਾ ਲਾਇਆ ਕਰੋ ਜਿਹੜਾ ਜਦੇ ਚੜ੍ਹ ਜਾਵੇ।
ਹੈਗਾ ਬਾਈ, ਉਹਦੀ ਲਾਈਫ ਨਹੀਂ ਹੈਗੀ।
ਹਾਂ, ਇਹਨੂੰ ਬਹੁਤ ਟਾਈਮ ਲੱਗਦਾ।
ਉਹਦਾ ਬਹੁਤ ਫਾਇਦਾ ਸਾਨੂੰ, ਟਾਈਮ ਟਾਈਮ ਜਦੇ ਤਿਆਰ ਆ।
ਹਾਂ।
ਪਰ ਉਹਦੀ ਬਈ ਆਪ ਆ ਨੇ।
ਅੱਗੇ ਤੇਰੇ ਸਾਹਮਣੇ ਜਲੇਬੀਆਂ ਬਣਦੀਆਂ ਹੁੰਦੀਆਂ ਸੀ, ਮਰਦਾਨੀ ਲਾਉਂਦੇ ਹੁੰਦੇ ਤੇ ਇੱਕ ਦਿਨ ਪਹਿਲਾਂ ਆ ਕੇ, ਹੁਣ ਰੈਡੀਮੇਡ ਬਣ ਜਾਂਦੀਆਂ।
ਆ ਪਿਆ ਵਾ, ਲਿਆਂਦਾ ਵਾ ਇਹ।
ਅੱਛਾ।
ਥੋੜਾ ਲਿਆਂਦਾ ਵਾ, ਨਹੀਂ ਕਿਤੇ ਐਮਰਜੈਂਸੀ ਲਾਉਂਦੇ ਆ ਇਹਨੂੰ। ਜਾਣੀ ਇਹਨੇ ਜਦੇ ਕਰ ਦੇਣਾ, ਪਰ ਸਮੱਸਿਆ ਇਹ ਹੈ ਵੀ ਕਿਤੇ ਐਮਰਜੈਂਸੀ ਪੈ ਗਈ ਸਾਲੀ।
ਇੱਕ ਮਿੰਟ।
ਠੀਕ ਹੈ।
5-7 ਸਾਲ ਬਾਅਦ ਛੱਡ ਦਿੰਦਾ ਇਹ।
ਉਹ 5-7 ਸਾਲ ਤੱਕ ਨੂੰ ਤਾਂ ਲੱਕੜੀ 'ਚ ਹੀ ਫਰਕ ਪੈਣਾ ਇਹਦਾ।
ਮੈਂ ਭੈਣ ਚੋਦ ਦਾ ਚੱਕ ਲੈਣਾ ਜਾਵੇ। ਇਹਦਾ ਫੁੱਲ ਦਾ ਬਾਈ। ਐਸਾ ਜਿਹੜਾ ਪੈਂਚਰ ਵਾਲਾ ਲਾਉਂਦੇ ਬਾਈ, ਜਿਹੜਾ ਗਰਮੀ।
ਅੱਛਾ, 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 ਅੱਛਾ।
ਸੋਲੂਸ਼ਨ ਆ।
ਠੀਕ ਆ, ਸੋਲੂਸ਼ਨ ਹੈ।
ਲਾਇਆ ਬਹੁਤ ਆ, ਪਰ ਕੋਈ ਪ੍ਰੋਬਲਮ ਨਹੀਂ ਆਈ ਬਾਈ। ਵਧੀਆ, ਸਾਡਾ ਘੱਟ ਵਰਤਦਾ ਨਹੀਂ।
ਠੀਕ ਹੈ ਯਾਰ, ਦੇਖ ਲਓ ਹੁਣ ਤੁਸੀਂ। ਐਂ ਕਰਨਾ ਕੀ ਹੈ ਜੀ?
ਇਹਨੂੰ ਨਾ।
ਰਹਿਣ ਦਿਓ ਫਿਰ। ਇਹਦੇ ਪਿੱਛੇ ਪਾ ਦਿਓ ਏਦਾਂ ਹੀ। ਵਿੱਚ ਤੇ ਕੱਢੀ ਹੈ ਜੀ। ਇਹਨੂੰ ਇੱਥੇ ਟੇਪ ਲਾ ਕੇ ਫੇਰ ਰੱਖ ਦਿੰਦਾ। ਚੱਲ ਭਾਈ। ਹਾਂ, ਹੁਣ ਦੱਸੋ ਕਿਹੜੀ? ਹੁਣ ਦੱਸੋ ਕਿਹੜੀ? ਲਾਓ।
ਗੜੇ ਗੜੇ।
ਗਰੇ ਗਰੇ ਨਾਲੇ ਰਲਦੀ ਹੋ ਜੂ ਦੂਆਂ ਕਹਿੰਦਾ।
ਗੜੇ ਆ ਜੀ, ਗੜੇ।
ਇੱਕ ਹੋ ਜੂਗਾ ਸਾਰਾ ਸਿਸਟਮ, ਗਹਿਲੇ ਮਿਲਦੀ ਹੈ।
ਇਹਦੇ ਲਾਲੀ ਦੇ,
ਐਨ ਵਧੀਆ ਜੀ।
ਹੂੰ ਹੂੰ ਹਾਂ ਹਾਂ,
ਲਾਲੀ ਦੇ ਸੇਮ ਕਲਰ ਆ।
ਮੇਰਾ ਕਲਰ ਵੀ ਸੇਮ ਆ ਬਾਈ।
ਇਹਦੇ ਨਾਲ ਟੇਪ ਦੇ ਨਾਲ
ਦੇਖ ਲੈ, ਗਰੇ ਦੇ ਨਾਲ ਹੀ ਹੈ। ਹਾਂ, ਹੁਣ ਤੇਰਾ
ਨਹੀਂ ਤਾਂ
ਸਾਡਾ ਦੇਖ ਦੇਖ ਲੈਂਦੇ ਮਾੜਾ ਹੁੰਦਾ
ਬੋਰਡ ਨਾਲ ਤਾਂ ਥੋੜ੍ਹਾ ਹੈ, ਬੋਰਡ ਨਾਲ ਤਾਂ ਤੇਰੀ ਸ਼ਰਟ ਦਾ ਰੰਗ ਹੈ।
ਹੈ
ਚਿੱਟਾ
ਹਾਂ
ਮੂੰਹ ਕਰੀ ਬਾਈ ਕਿ ਨਹੀਂ
ਲੈ।
ਲੈ ਮਿਲ ਗਿਆ, 19-21 ਦਾ ਫਰਕ ਹੈ ਬਸ।
ਸੇਮ ਓਨੀ ਜਾ ਬਾਈ ਥੋੜੀ ਜੀ ਉਹ ਆ।
ਹਾਂ, ਜਿਹੜੀ ਸਿਆਣਿਆਂ ਦੀ ਕਹਾਵਤ ਹੈ,
ਇਹ ਲਾਈਟ ਆ।
ਇਹ ਮੈਟ ਆ ਥੋੜੀ ਤੋਂ ਬ੍ਰਾਈਟ ਬ੍ਰਾਈਟ
ਐ ਉਹ ਸੋਨੀ, ਸਿਆਣਿਆਂ ਦੀ ਕਹਾਵਤ ਹੈ, 19-21 ਦਾ ਫਰਕ ਹੈ ਬਸ।
ਬਾ ਉਹਨੇ ਲਿਖੀ ਦਾ
ਸੱਚ ਤੇ ਮਿਲਦਾ ਹੈ।
ਹਾਂ ਦੇਖ ਲੈ ਜੇ,
ਬੰਦਾ ਰੌਣਕੀ ਰਾਮ ਬਾਈ, ਇਹ
ਲੈ ਇਹਦੇ ਵਰਗਾ ਰੌਣੋ ਕਿੱਥੇ ਕਰਦਾ।
ਜੀ ਲਾ ਕੇ ਰੱਖਦਾ ਇਹ।
ਹਾਂ ਠੀਕ ਆ।
ਠੀਕ ਹੈ ਠੀਕ ਹੈ। ਹਲੇ ਤੇਰੇ ਹੱਥ ਨੇ ਸਫਾਈ ਕਰਿਓ ਜਾਂ ਸਾਫ਼ ਕਰਕੇ ਦੇਖਣ, ਫਿਰ ਮਿਲ ਜਾਣਾ ਇਹ।
ਕਾਕਾ ਜੀ ਹੁਣ ਗੱਦੇ ਹੋ ਜਾਂਦੇ ਆ ਤੇ ਮੈਂ ਕੀ ਕਰਾਂ ਅੰਕਲ?
ਠੀਕ ਹੈ। ਆਹੋ, ਉਹ ਤਾਂ ਗੰਦੇ ਤਾਂ ਹੋਣੇ ਹੀ ਆ ਕੰਮ ਕਰਨਾ।
ਹੋਰ ਕਿਆ।
ਇਹਨੂੰ ਬਾਈ ਇਹ ਦੂਆ ਲਿਆ ਕੇ ਦੇਣਾ ਇੱਕ ਕਲੀਨਰ ਨਹੀਂ ਆਉਂਦਾ ਸ਼ੀਸ਼ੇ ਸਾਫ਼ ਕਰਨੇ ਨੂੰ, ਉਹ ਲਾ ਕੇ ਰੱਖਣਾ ਥੋੜਾ ਜਿਹਾ
ਠੀਕ ਹੈ ਠੀਕ ਹੈ। ਹੂੰ
ਉਹ ਲਿਓ ਸਾਰਾ ਸਾਫ ਕਰਨਾ।
ਜੇ ਨਿਖਰੇ ਜਾਵੇ ਨਾ ਨਾ ਤੈਨੂੰ ਕਹਿੰਦੇ ਆ
ਹਾਂ,
ਉਹ ਮੈਂ ਕਿੱਥੇ ਨਿਕਲਣਾ, ਇਹ ਤਾਂ ਹੋਰ ਕਾਲਾ ਹੋਣਾ ਹਜੇ।
ਕਾਹਦੇ ਗਰਮੀ ਆ ਗਈਆਂ?
ਹਾਂ ਗਰਮੀ ਗਰਮੀ ਨਹੀਂ, ਜਦ ਧੁੱਪਾਂ 'ਚ ਫਿਰਨਾ ਹੈ।
ਅੱਛਾ, ਧੁੱਪਾਂ ਦੇ ਕਾਰਨ ਕਣਕ ਵੱਢਣੀ ਹੈ,
ਹਾਂ
ਪਤਾ ਨਹੀਂ
ਫੇਰ ਦੱਸ ਸਾਂਭਣੀ ਹੈ ਬੂਟੇ ਵਾਲੀ ਕਣਕ ਵੱਢੂਗਾ?
ਹਾਂ ਹਾਂ
ਚੱਲ ਦਿਖਾ ਲਿਆ ਤੈਨੂੰ, ਪਹਿਲਾਂ ਹੀ ਕਰ ਲੈਣ ਸਾਈ ਸਫਾਈ ਤੇ ਕਰ।
ਦੇ ਸਾਈ ਇੱਥੇ
ਹਾਂ, ਵੜਦੇ ਹੁੰਦੇ ਆ ਅਸੀਂ।
ਉਹ ਵੱਢਦੇ ਤਾਂ ਹੁੰਦੇ, ਜੇ ਵੱਢੂਗੇ ਤਾਂ ਹੀ ਆ, ਦੱਸੋ ਅਸੀਂ ਪੱਕੇ ਹਾਂ ਤਾਂ ਕਰੋ।
ਹਾਂ ਹਾਂ, 10 ਹੈਗੇ ਅਸੀਂ ਤਿੰਨ ਜਾਣੇ।
ਬਸ ਠੀਕ ਹੈ, ਤਿੰਨਾਂ ਜੋਗੀ ਉਹ ਕਣਕ ਮੇਰੇ ਕੋਲ ਕਿਹੜੀ ਜ਼ਿਆਦਾ, ਤੁਹਾਡੇ ਤੁਹਾਡੇ ਜੋਗੀ ਉਹ ਹੈ।
ਮੈਂ, ਮੰਮੀ, ਡੈਡੀ। ਮੈਂ, ਮੰਮੀ, ਡੈਡੀ।
ਕਿਹੜਾ ਪਿੰਡ ਹੈ ਤੇਰਾ?
ਭੈਣੀ।
ਭੈਣੀ। ਅੱਛਾ ਚੱਲ ਤੈਨੂੰ ਤਾਂ ਫਿਰ ਪੱਕਾ ਕਰਾਂ, ਸਾਈ ਸਫਾਈ ਪਹਿਲਾਂ ਕਰ ਲੈਂਦੇ ਆ।
ਹਾਂ ਦੇ ਦੇ ਅੰਕਲ 2-4 ਹਜ਼ਾਰ ਇਕੱਠਾ।
ਲੈ ਲੈ, ਲੈ ਲੈ 2000,
ਲਾਉਂਦਾ ਦੰਦਾ ਦਿੰਦਾ ਬਾਈ।
ਟੇਪ ਦੇ ਪੈਸਾ ਨਹੀਂ ਨਾ ਗੱਲ ਕਰਦਾ
ਪੈਸਿਆਂ ਦੀ ਨਾ ਗੱਲ ਕਰ, ਤੂੰ ਕਣਕ ਵੱਢਣ ਵਾਲਾ ਬਣ।
ਵੜ ਦਾਂਗੇ।
ਹਾਂ,
ਜਦ ਕੰਮ ਕਰਨਾ ਫੇਰ ਕਿਆ
ਇਹਦੇ ਗੱਲ ਵੀ ਤੇਰੀ ਵਧੀਆ ਲੱਗਦੀ ਹੈ ਜਿਹੜੀ ਚੇਪੀ ਜੀ ਲਾਈ ਵੀ ਹੈ।
ਕਿਹੜੀ ਹਾਂ ਟੌਰ
ਆਹ
ਦੇਖ ਤਾਂ ਬਾਈ।
ਬਣ ਗਈ।
ਇਹ ਵੀ ਇੱਕ ਨੇ ਕਾ ਪਿੱਛੇ ਤੇ ਡਿਜ਼ਾਈਨ ਕੱਟ ਕੇ ਲਿਆਂਦਾ ਹੁੰਦਾ।
ਕੱਲ ਨੂੰ ਕੱਟ ਕੇ ਬਸ ਦੇ ਦੇਣਾ
ਨਾ ਜੀ ਬਾਈ।
ਯਾਰ ਆਪ ਵੀ ਬੈਠ ਤਾਂ ਬੰਦਾ ਠੀਕ ਆ ਬਾਈ ਜਣੀ
ਹਾਂ
ਉਹ ਇੰਨੇ ਵਧੀਆ ਬਾਈ ਕਲਰ ਲੈ ਕੇ ਆਇਆ ਤਾ ਨਾ।
ਅੱਛਾ, ਜਿਹੜੇ ਦਾ ਪਹਿਲਾਂ ਦਿਖਾਇਆ ਸੀ ਜ਼ਿਆਦਾ ਉਹ ਮੋੜ ਤੇ ਉਹ ਵਾਹ ਹੋ ਤੇਰੇ।
ਹਾਂ ਜਿਹੜੇ ਉੱਥੇ ਬਾਹਰ ਸਾਰੇ ਮੂਰਤੀਆਂ ਸਾਰੀਆਂ ਚੀਜ਼ਾਂ ਮੋੜਤੀਆਂ ਤੇ ਆਪਣੀ ਪਸੰਦ ਦੀਆਂ ਲੈ ਕੇ ਆਇਆ।
ਹੁਣ ਉਹਤੇ ਵੀ।
ਹੁਣ ਅਸੀਂ ਤਾਂ ਬਾਈ ਜੋ ਹੁਕਮ ਹੋਣਾ ਕਿ ਨਹੀਂ
ਨਹੀਂ ਨਹੀਂ ਠੀਕ ਹੈ,
ਸਾਡਾ ਤਾਂ ਕੋਈ ਦੋਸ਼ ਨਹੀਂ
ਜਦ ਕਹਿ ਤਾਂ ਬਣਾ ਦੋ ਬਣਾ ਦੇ, ਜਗ੍ਹਾ ਤਾਂ ਢਾਹ ਦੋ ਢਾਹ ਦੇਣੀ ਹੈ।
ਹਿਸਾਬ ਨਹੀਂ ਪਰ ਇੱਕ ਦੋ ਵਾਰ ਇਹ ਬਹੁਤ
ਅੱਛਾ, ਫੇਰ ਕਾਣ ਤੇ ਜਾਂਦਾ, ਗੱਲ ਤਾਂ ਸਹੀ ਹੈ।
ਫੇਰ ਲੇਬਰ ਦਾ ਹੀ ਖਰਚਾ ਬਹੁਤ ਪੈਂਦਾ। ਹੁਣ ਆ ਵਿੱਚ ਨੂੰ ਉਹਨੇ ਕਹਿ ਤਾ ਆਪੇ, ਕਹਿੰਦਾ ਬਈ ਥੋੜਾ ਜਲਦੀ ਕਰੋ।
ਅੱਛਾ।
ਜਲਦੀ ਦੱਸ ਹੁਣ ਕਿਆ ਕਰੀਏ। ਜਿਹੜੀ ਦੋ ਚੀਜ਼ਾਂ ਜੀ ਬਣੀਆਂ ਦੀ ਰੂਮ 'ਚ, ਜੇ ਉਹੀ ਇੱਥੇ ਨਹੀਂ ਤਿਆਰ ਹੋਣੀ ਤੇ 2 ਦਿਨ ਤੱਕ ਰੂਮ।
ਮੈਂ ਕਹਿੰਦਾ ਅੱਜ 10 ਦਿਨ ਹੋ ਗਏ ਇਹਨੂੰ ਕਮਰੇ ਨੂੰ।
ਅੱਜ ਅੱਠਵਾਂ ਦਿਨ ਹੈ ਜੀ।
ਅੱਠਵਾਂ ਦਿਨ ਹੈ।
ਫੇਰ
ਅੱਠਵੇਂ ਦਿਨ ਦੇ ਵਿੱਚ ਦੁਬਾਰਾ ਤਿਆਰ ਕਰਕੇ ਫਾਈਨਲ ਕਰ।
ਦੁਬਾਰਾ ਦੱਸ ਨਹੀਂ ਬਾਈ ਕਿਆ ਕਰੀਏ। ਹੁਣ ਬੈੱਡ ਵੀ ਨਹੀਂ ਬੰਨੇ।
ਉਹ ਬੈੱਡ ਵੀ ਦੁਬਾਰਾ ਬਣਨੇ ਆ ਜੀ।
2-3 ਦਿਨ ਦਾ ਫਰਕ ਪੈ ਜਾਣਾ। ਬੈੱਡ ਬਾਈ ਬਹੁਤ ਆ ਇਹ। ਇਹ ਆਮ ਘਰਾਂ 'ਚ 6 ਫੁੱਟ ਹੁੰਦੇ ਨੇ, 6.25 ਫੁੱਟ ਲੰਮੇ ਰੱਖੇ ਤੇ।
ਹਾਂ,
ਉਹ ਕਹਿੰਦਾ ਹੋਰ ਲੰਬੇ ਕਰੋ, 6.5 ਕਰੋ।
ਅੱਛਾ।
ਬਹੂ ਬਾਈ ਦਾ ਮੁੰਡਾ ਘੋਲੀ, ਉਹਦੀ ਕਿੰਨੀ ਹਾਈਟ ਹੈ ਜੀ? ਉਹਦੇ 6.25 ਦੇ ਬੈੱਡ ਮੇਰੇ ਤਿਆਰ ਕਰੇ ਹੋਏ, ਜਾ ਕੇ ਦੇਖ ਲਓ ਜੀ ਮਰਜ਼ੀ। ਆ ਵਿਆਹ ਤੋਂ ਪਹਿਲਾਂ ਤਿਆਰ ਕਰੇ,
ਯਾਰ ਹੁਣ ਤਾਂ ਤੁਹਾਡੇ ਕੋਲ ਬੰਦਾ ਹੈਗਾ ਤਾਂ ਉਹਨੂੰ ਪਾ ਕੇ ਦੇਖ ਲੈਂਦੇ।
ਪਾ ਲਿਆ ਵਾਧੂ
ਪਾ ਕੇ ਦੇਖ ਲਿਆ ਜੀ।
ਅੱਛਾ,
ਜਗ੍ਹਾ, ਜਗ੍ਹਾ ਵਾਧੂ ਆ।
ਬਾਈ ਆਰਕੀਟੈਕਟ ਦਾ ਪਤਾ ਨਹੀਂ ਕਿਹਾ ਜਿਹਾ, ਸਾਡੇ ਕੋਲ ਵੀ ਆਰਕੀਟੈਕਟ ਆਉਂਦੇ ਆ, ਨਕਸ਼ੇ ਬਣਾ ਕੇ ਦਿੰਦੇ ਆ, ਉਸ ਹਿਸਾਬ ਨਾਲ ਕੰਮ ਹੁੰਦਾ। ਪਰ ਇਹ ਕਹਿੰਦਾ ਐ ਨਹੀਂ ਕਰ ਲਓ, ਕੱਟ ਲਓ, ਉਹ ਕਰ ਲਓ।
ਇਹ ਤੁਹਾਡੇ ਕੋਲ ਬੰਦਾ ਆਇਆ ਜਦਾਂ ਕੰਮ ਕਰਨ ਲੱਗੇ ਕਿ ਨਹੀਂ?
ਕਦੇ ਨਹੀਂ ਆਇਆ ਜੀ।
ਮੈਂ ਵੀ ਨਹੀਂ ਦੇਖਿਆ ਇਹ ਬਾਈ ਜੱਦਾ ਮਕਾਨ ਪੈਂਦਾ ਇਹ।
ਆਉਣਾ ਹੀ ਨਹੀਂ ਨਾ ਜ਼ਿੰਦਗੀ 'ਚ। ਉਹਦਾ ਬਹੁਤ ਦੂਰ ਦਾ ਬਾਈ,
ਅੱਛਾ,
ਤਾਂ
ਬੁੜੇ ਦਾ ਥੋੜੀ ਆ ਉਹ।
ਮੈਂ ਤਾਂ ਰੋਪੜ ਦਾ ਹੀ ਸਮਝ ਜਾਂਦਾ, ਫੋਨ ਆਉਂਦਾ ਵੀ ਰੋਪੜ ਤੇ ਆਇਆ ਫੋਨ।
ਤਾਂ ਹੀ ਤਾਂ ਕਹਿੰਦਾ ਜੀ,
ਨਾ ਨਾ, ਉਹ ਹੈਗਾ ਇਹ ਆਪਣਾ
ਰੋਪੜ ਦੇ ਤਾਂ ਬੰਦੇ ਵਧੀਆ ਜੀ ਆਰਕੀਟੈਕਟ।
ਮਹਾਰਾਸ਼ਟਰ ਮਹਾਰਾਸ਼ਟਰ
ਗੁਰਪ੍ਰੀਤ ਉਹ ਹੀ ਹੈਗੇ ਆ, ਗੁਰਪ੍ਰੀਤ ਦਾ ਮੁੰਡਾ।
ਬੱਲੇ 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 ਬੱਲੇ, ਇਹ ਨੇੜੇ ਤੇੜੇ ਮਿਲੇ ਨਹੀਂ।
ਉਹ ਡਿਊਟੀ ਉੱਪਰ ਦਾ ਬਾਈ ਕਰਾਇਆ ਨਾ।
ਅੱਛਾ ਅੱਛਾ ਅੱਛਾ, ਇਹ ਵਾਸਤੂ ਸ਼ਾਸਤਰ ਵਾਲੇ ਵੀ ਆ ਬਾਈ।
ਤਾਂ ਹੀ ਤਾਂ ਕਹਿੰਦਾ ਰੋਪੜ ਦਾ ਤਾਂ ਮੁੰਡਾ ਗੁਰਪ੍ਰੀਤ ਆਰਕੀਟੈਕਟ।
ਬਸ ਬਸ ਬਸ।
ਵਾਸਤੂ ਸ਼ਾਸਤਰ ਹੋਇਆ ਖੁਸ਼ ਉਧਰ। ਘਰਾਂ ਦਾ ਆਪ ਹੀ ਜਾ ਕੇ ਕਣਕ ਕਰਿਆ ਮੈਂ ਅੱਜ 2 ਕਿੱਲੇ
ਸਹੀ।
ਹਾਂ,
ਦੱਸਦੀ
ਸਹੀ ਗੱਲ ਨਹੀਂ ਬਾਈ।
ਕਾ ਤੁਸੀਂ ਦਾਤੀਆਂ ਦਿੰਦੇ ਘਟਾ ਲਓ
ਸਾਰਿਆਂ ਦੇ ਪਹਿਲਾਂ ਸ਼ੁਰੂ ਕਰਨੀ ਵੱਢਣੀ।
ਦਾਤੀ।
ਕੋਈ ਨਾ, ਆ ਗਿਆ ਬੱਲਾ।
ਹਾਂ ਹਾਂ, ਬੱਲਾਂ ਨੂੰ ਲੈ।
ਹੋ ਗਈ ਚਿੱਟੀ, ਸੁੱਕ ਗਈ, ਦੱਸ ਦੋ।
ਹਾਂ, ਸੁੱਕ ਗਈ, ਸੁੱਕ ਗਈ। ਪਹਿਲੀ ਅਪ੍ਰੈਲ ਨੂੰ ਵੱਢਣ ਲੱਗਣਾ, 20 ਦਿਨ ਤੱਕ, 19 ਦਿਨ ਤੱਕ।
ਬਾ ਕੋਈ ਚੱਕਰ ਨੀ, ਹੋ ਗਿਆ ਬਸ, ਹੋ ਜਾਊਗਾ।
ਹੈਂ, ਪੈਸੇ ਦੇਵਾਂ?
ਹਾਂ, ਦਓ ਲਿਆਓ।
ਲਿਆ ਦਿੰਦਾ ਪੈਸੇ ਮੈਂ ਤੈਨੂੰ, 2000 ਲਿਆ ਦਿੰਦਾ ਸਾਈ ਦਾ ਮੈਂ।
ਹਾਂ ਠੀਕ ਹੈ, ਦਓ।
ਰੇਟ ਜਿਹੜਾ ਹੋਇਆ ਤੇਰਾ ਹੋ ਜਾਣਾ, ਠੀਕ ਹੈ।
ਦਓ ਦਓ ਫਿਰ।
ਅੱਛਾ, ਦੋ ਦੇ ਦਿੰਦਾ ਹੁਣ ਯਾਰ, ਤੇਰੇ ਮਿਸਤਰੀ ਸਾਹਮਣੇ ਦਊਂਗਾ।
ਇੰਨੀ ਬੇਦਵਾਰੀ ਬਾਈ।
ਹਾਂ,
ਅੱਛਾ, ਹੁਣ ਤਾਂ ਅੰਕਲ ਤੇ ਪਾਣੀ ਲੈ ਕੇ ਆਇਆ, ਕਣਕ ਨੂੰ ਇੰਨੀ ਜਲਦੀ ਸੁੱਕ ਵੀ ਗਈ।
ਉਹ ਇੱਕ ਪਾਸੇ ਹੀ ਪਾਣੀ ਲੈ, ਜਿਹੜੀ ਨੂੰ ਪਹਿਲਾਂ ਪਾਣੀ ਲੱਗਿਆ, ਬੂਟਾ ਵਾਲੀ ਤਾਂ ਪਹਿਲਾਂ ਆ ਜਾਂਦੀ ਹੈ।
ਅੱਛਾ ਫੇਰ ਠੀਕ ਆ।
ਹਾਂ,
ਦੇਖ।
ਬਾਈ ਜੱਗੇ ਦੇ ਚੱਲਦਾ ਕੰਮ, ਕਰੂਗਾ ਪਾਰਟੀ ਮੁੰਡਾ, ਹਟਦਾ ਨਹੀਂ ਹੈਗਾ ਇਹ। ਤਿਆਰੀ ਜਿਹੜੇ ਹਿਸਾਬ ਨਾਲ ਚੱਲਦੀ ਹੈ, ਕਹਿੰਦਾ ਵਿਆਹ ਨੂੰ ਕੰਮ ਛਿੜਿਆ ਵਾ ਹੁੰਦਾ। ਰਾਜ ਮਿਸਤਰੀ ਵੀ ਲੱਗਿਆ ਵਾ, ਰੰਗ ਵਾਲੇ ਵੀ ਲੱਗੇ ਵੇ। 2008 ਵਿੱਚ ਕਹਿੰਦਾ ਕੰਧ ਕਰੀ ਤੀ ਆ, ਰੰਗ ਨਹੀਂ ਕਰਿਆ ਹਜੇ ਤੱਕ। ਹੁਣ ਲੱਗਿਆ ਰੰਗ ਦੀ ਵਾਰੀ ਹੁਣ ਆਈ। ਦੇਖ ਲਓ ਵੀ ਇਹ ਤੇ ਹੀ ਮਰਾ ਦਿੰਦਾ ਅੱਗ ਨਹੀਂ ਕਿਸੇ ਮਸਲੇ ਦਾ ਹੱਲ, ਨਾ ਬਚਣਾ ਅੱਜ ਤੇ ਨਾ ਹੀ ਕੱਲ। ਇਹ ਕਰੂਗਾ ਮੂਹਰੇ ਪੜਦੀ ਤੇ ਬੰਦ ਕਰੂਗਾ ਇੱਕ ਵਾਰ ਇਹਨੂੰ।
ਥੱਲੇ ਵਾੜ ਦੇ ਥੱਲੇ ਵਾੜੀ
ਕਰਦੇ ਇੱਕ ਮਿੰਟ, ਆ ਵੀ ਲਾਈ ਦੂਜੇ ਕਰ ਲਵਾਂ ਨਾ।
ਹਾਂ, ਥੱਲੇ ਵਾੜੀ ਆਉਂ।
ਹਾਂ, ਥੱਲੇ ਕਰੂੰਗਾ ਕਿ ਮੈਂ ਰੱਖੀ ਹੋਈ ਹੈ ਹਲੇ ਉੱਪਰ ਆ ਮਸਾਲਾ ਪਾ ਦੇ, ਕਰਦੇ ਸੈੱਟ ਉਹਨੂੰ, ਕੋਈ ਗੱਲ
ਰੱਖੀ ਵੀ ਆ ਜੀ। ਲਓ ਜੀ,
ਨਹੀਂ ਖੂੰਜਾ ਹੁਣ ਕਹਾਂ ਕੱਢਣਾ ਮੈਂ।
ਥੋੜਾ ਜਿਹਾ ਛੋਟਾ ਵੜਤਾ ਯਾਰ ਉਧਰ ਮੈਂ ਆਇਆ ਨਹੀਂ ਤਾਂ
ਲੈ ਤੂੰ ਕਿੱਥੇ ਦਾ?
ਆਲਾ ਫੜੀ।
ਮੈਂ ਗਿਆ ਵਾ ਤਾਂ ਸਮਾਨ ਲੈਣ।
ਆ ਟਾਇਟ ਜੇ ਚਾਹੀਦਾ।
ਮੈਂ ਤਾਂ ਪਾਪਾ ਹੀ ਗਿਆ ਵਾ ਸਮਾਨ ਲੈਣ ਤਾਂ।
ਇਹ ਕੰਮ ਕਰਨਾ ਐਂਡ ਵਿੱਚ
ਲੈ
ਮੋਟਰ ਬੰਦ ਕਰ ਦੀਜੇ, ਮੋਟਰ ਬੰਦ ਕਰ ਦੋ।
ਟਾਈਮ ਖਰਾਬ ਕਰਨੇ ਵਾਲਾ ਜਿਹੜਾ ਇਹ।
ਉਹ ਜੱਗੇ ਸਰਤਾਜ ਟਰੈਕਟਰ ਹੈ ਕਿਸੇ ਕੋਲ?
ਹੈ ਜੀ। ਹਾਂ, ਕੋਈ ਨਾ, ਆ ਜਾ। ਮੈਂ ਇੱਧਰ ਲਾ ਗਿਆ ਯਾਰ। ਕਾਕੇ ਧਾਗਾ ਧੁੱਗਾ ਜਿਹਾ ਚੱਕ ਕੇ ਇਕੱਠਾ ਕਰਦੇ ਹਲੇ, ਧਾਗੇ ਉੱਤੇ ਰੱਖ ਦੇ ਸਾਈਡ ਤੇ।
ਵਾਹ ਬਈ ਵਾਹ।
ਆ ਦੂਆ ਪਹਿਲਾਂ ਵੀ।
ਮਹਾ ਸਰਤਾਜ ਟਰੈਕਟਰ ਹੈਗਾ ਕਿਸੇ ਕੋਲ ਹਰੇ ਰੰਗ ਵਾਲਾ? ਸਰਤਾਜ ਟਰੈਕਟਰ, ਉਹਦੀ ਵੀ ਡਿਮਾਂਡ ਆਈ ਹੈ। ਕਿੱਥੇ 56 30 ਮੰਗਦੇ ਤੇ ਕਿੱਥੇ ਸਰਤਾਜ ਪਰ ਆ ਕੇ ਮੁੜ ਗਏ
ਸਰਤਾਜ ਤਾਂ ਗਾਉਣੇ ਵਾਲਾ, ਗਾਉਣੇ ਵਾਲਾ ਸਰਤਾਜ।
ਹੈ। ਗਾਉਣੇ ਵਾਲਾ ਸਰਤਾਜ ਨਹੀਂ ਸਾਨੂੰ ਚਾਹੀਦਾ ਹੈਗਾ, ਸਾਨੂੰ ਚੱਲਣੇ ਵਾਲਾ ਸਰਤਾਜ ਚਾਹੀਦਾ। ਹਾਂ ਬਾਈ ਕਹਿੰਦਾ ਅਸੀਂ ਡਰਾਈਵਰੀ ਸਿੱਖੇ ਤੇ ਟਰੈਕਟਰ ਪਰ, ਕਹਿੰਦਾ ਹੁਣ ਬਾਹਰ ਬੈਠਿਆ ਸੀ, ਕਹਿੰਦਾ ਫੇਰ ਹੁਣ ਲੈਣਾ ਆਪਣਾ। ਮੈਂ ਕਿਹਾ ਠੀਕ ਹੈ।
ਜਿਹੜਾ ਛੋਟਾ ਜਿਹਾ ਹੁੰਦਾ ਸਵਰਾਜ ਵਾਲਿਆਂ ਦਾ।
ਜਿਹੜਾ ਛੋਟਾ ਜਿਹਾ ਹਰੇ ਰੰਗ ਵਾਲਾ ਸਵਰਾਜ ਵਾਲਿਆਂ ਦਾ। ਬਿੰਦੂ ਘਰ ਨੂੰ ਚੱਲੇ ਜਾ ਕੇ। ਹਾਂ ਦੇਖ ਲਈ ਇਹਨਾਂ ਦੇ ਕੈਮਰੇ ਲੱਗੇ ਵੇ, ਕੈਮਰੇ ਇਹਨਾਂ ਦੇ ਕਿਤੇ ਭੁਲੇਖੇ ਚ ਨਾ ਰਹੀ। ਆਹੋ ਲੱਗਦਾ ਇੱਕਣੇ ਆ।
ਇੱਧਰ ਲਿਆਣਾ ਦਵਾਈ। ਕੰਮ ਬਥੇਰਾ ਖਿੱਚਦਾ ਇਹ, ਜੇ ਟਾਈਮ ਨਾਲ ਆਵੇ, ਆਉਂਦਾ ਨਹੀਂ ਹੈਗਾ।
ਪੰਜ ਗੇੜੇ ਘਰ ਲਾਇਆ ਸਵੇਰ ਦੇ।
ਪੰਜ ਛੇ ਗੇੜੇ ਲਾਉਂਦਾ ਇਹ ਮੁੰਡਾ, ਆ ਜਾਂਦਾ ਸਹੀ।
ਤੂੰ ਇੱਕ ਹੋਰ ਦੇਖ, ਤੁਹਾਡੇ ਦਾ ਕੰਮ ਲੋਟ ਆ, ਰਾਜ ਮਿਸਤਰੀ ਦਾ ਵੀ ਲੋਟ ਆ ਹੋਇਆ ਵਾ, ਇਹਦਾ ਵੀ। ਕੀ ਇਹਨਾਂ ਦੇ ਕਬੂਤਰ ਨੀ ਉਰੇ ਤੱਕ ਮਾਰ ਕਰਦੇ?
ਉਹ ਨਹੀਂ, ਉਹ
ਪਿੰਡ ਦਾ ਦੋਏ ਕਬੂਤਰ ਦੇਖੀ ਜਾਂਦੇ ਉੱਡਦੇ ਵੀ ਕਿੱਥੇ ਉੱਡਦੇ ਸਾਡੇ। ਬਿੰਦੂ ਗੱਲ ਸਹੀ ਕਿ ਨਹੀਂ
ਆ ਮਹੀਨਾ ਕੰਮ ਕਰਕੇ ਉਹਦੇ ਬਾਅਦ ਛੁੱਟੀ।
ਹੈ?
ਆ ਮਹੀਨਾ ਕੰਮ ਕਰਕੇ ਛੁੱਟੀ।
ਨਾ ਫੇਰ ਕਿਆ ਕਬੂਤਰ ਉਡਾਉਣੇ ਆ?
ਹਾਂ ਜੀ। ਹੁਣ ਉਹਨਾਂ ਪਰ 6 ਮਹੀਨੇ ਕੰਮ ਕਰਿਆ ਪਿਆ, ਬਦਾਮ ਕਾਜੂ ਪਾਏ ਹੋਏ ਆ।
ਅੱਛਾ ਅੱਛਾ,
ਹੁਣ ਉਹਦੇ ਕੱਢਣੇ ਵੀ ਤਾਂ ਹੈਗੇ ਆ ਜਿਹੜੇ ਖਿਲਾਏ।
ਠੀਕ ਹੈ ਠੀਕ ਹੈ।
ਚਾਬੀ ਚਾਹੀਦਾ ਮੈਨੂੰ ਨਟ ਖੋਲਣ ਨੂੰ ਕੋਈ।
ਹੈਂ ਬਾਈ ਜੀ?
ਹਾਂਜੀ।
ਇਹ ਬਾਈ ਕਹਿੰਦੇ ਆ ਵੀ ਤੂੰ ਆਪਣੀ ਮਰਜ਼ੀ ਕੇ ਆਉਂਦਾ।
ਹਾਂ।
ਸਰਦਾਰੀ ਕਾਹਦੀ ਜੀ, ਆਪਣੀ ਕੰਮ ਤਾਂ ਆਪਣੀ ਸਰਦਾਰੀ ਕਰਨਾ।
ਹਾਂ ਨਾ, ਠੀਕ ਹੈ, ਤਾਂ ਹੀ ਤਾਂ ਅਸੀਂ ਵੀ ਠੇਕਾ ਤੈਨੂੰ ਕਾਹਦੇ ਦਿੱਤਾ? ਨਹੀਂ, ਤੇਰੇ ਗੱਲ ਤਾਂ ਸਾਡੀ ਲੜਾਈ ਰੋਜ਼ ਰਿਹਾ ਕਰਨੀ ਵੀ ਕਿ ਭੱਜ ਕੇ ਘਰ ਨੂੰ ਆਇਆ ਹੋ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ।
ਮੈਂ ਇਹਨੂੰ ਕਹਿ ਕੇ ਮੈਂ ਕਿਹਾ ਜਦੋਂ ਦਿਹਾੜੀ ਪਰ ਹੁੰਦਾ, ਉਹਨੂੰ ਦੋ ਤਿੰਨ ਵਾਰ ਕੁੱਟ ਦੇਣਾ, ਛੇ ਗੇੜੇ ਘਰ ਲਾਏ।
ਨਾ ਨਾ, ਠੀਕ ਹੈ, ਠੀਕ ਹੈ। ਕੁੱਟ ਤਾਂ ਇੱਕ ਵਾਰੇ ਹੋਣ ਦੇ ਨੇ ਕਿ ਮੁੜ ਕੇ ਆਉਣਾ ਤੇ ਇੱਕ ਵਾਰ ਕੁਟਾਈ ਖਾ ਕੇ ਫਿਰ।
ਜਦ ਤੱਕ ਕੰਮ ਕਰਨਾ ਸਰਦਾਰੀ ਕੇ ਕਰਨਾ ਜੀ।
ਨਾ ਨਾ, ਠੀਕ ਹੈ, ਚਾਹੀਦਾ ਵੀ ਹੈ। ਆਹ ਲੁਕ ਜੂਗਾ ਰੰਗ ਦੇ ਵਿੱਚ।
ਹੈਂ?
ਆਹ ਰੰਗ ਚ ਲੁਕ ਜੂਗਾ ਵਿੱਚ।
ਹਾਂਜੀ, ਹਾਂਜੀ।
ਤਾਂ ਗੂੜ੍ਹਾ ਹੀ ਬਹੁਤ ਕਰਿਆ, ਪੇਂਟ ਆ ਕਰਿਆ ਵੇ। ਇਸ ਤਰ੍ਹਾਂ ਮਿਸਤਰੀ ਪੇਂਟ ਹੋਇਆ ਵਾ ਇਹ। ਜਿਹੜਾ ਆਹ ਪੇਂਟ ਕਰਿਆ ਵਾ ਪਹਿਲਾਂ।
ਇਹ ਉਹ ਪਰਾਲੀ ਵਾਲੇ ਪੋਸਟਰ ਪਾ ਕੇ ਤੇ ਦੂਆ ਪਲਾਸਟਿਕ ਰੰਗ ਹੈ।
ਯਾਰ, ਇਹੋ ਜਿਹਾ ਹੀ ਚਾਹੀਦਾ, ਉਤਰਿਆ ਨਹੀਂ ਹੈਗਾ ਜੱਗੇ ਕਿਤੇ ਅੱਜ ਕੱਲ੍ਹ ਦਾ ਇਹ।
7 ਸਾਲ ਹੋ ਗਏ, ਦੇਖ ਲੈ ਉੱਤੇ।
ਫੇਰ ਦੇਖ ਲੈ, ਕਿਤੇ ਨਹੀਂ ਹਿੱਲਿਆ ਹੈਗਾ ਰੰਗ ਇਹ।
ਇਹੋ ਜਿਹਾ ਕਰਾ ਲਓ।
ਨਹੀਂ ਵੀ ਤੁਸੀਂ ਦੱਸਣਾ ਤਾਂ। ਜਾਂ ਤਾਂ ਤੁਸੀਂ ਕਹਿੰਦੇ ਸਮੋਸਮ ਹੋਣਾ, ਸਮੋਸਮ ਕਰਾ ਦਿਓ।
ਨਾ ਨਾ ਜੀ, ਇਹ ਤਾਂ ਲੋਕ ਆਪੇ ਕਹਿੰਦੇ ਸਮੋਸਾ, ਅਸੀਂ ਤਾਂ ਕਹਿੰਦੇ ਕਿ ਮਹਿੰਗਾ ਮਹਿੰਗਾ। ਹੁਣ ਬਾਈ ਕਹਿੰਦਾ ਸੈੱਟ ਕਰਨਾ ਹੈ, ਮਤਲਬ ਕਰਾ ਲਓ ਜੀ, ਤਿੰਨ ਚਾਰ ਬਾਲਟੀ ਲੱਗ ਜਾਣੇ, ਕਰਾ ਲਓ।
ਉਹ ਬਾਲਟੀ ਵਾਲਾ ਰੰਗ ਖੜਦਾ ਨਹੀਂ ਹੈਗਾ। ਮੈਂ ਦਿਖਾਇਆ ਤਾਂ ਰਿਸ਼ਤੇਦਾਰੀ 'ਚ ਬਾਲਟੀ ਵਾਲਾ ਕਰਾਇਆ ਤਾਂ।
ਨਹੀਂ ਜੀ।
ਡੇਢ ਮਹੀਨਾ ਹੋਇਆ।
ਸਾਈਡ ਦੇ ਉੱਪਰ ਕਹਿੰਦਾ ਬਾਈ।
ਅੱਛਾ, ਡੇਢ ਮਹੀਨਾ ਹੋਇਆ, ਉਹ ਖਲੇਪੜ 'ਚ ਉੱਠ ਵੀ ਗਏ ਤੇ।
ਹਾਂ ਜੀ।
ਲਾ ਦੇ ਲਾ। ਨਹੀਂ, ਚੱਕ ਕੇ ਕੱਢ ਦੇਣੀ, ਰਸਾ ਲਾ ਕੇ ਨਬੇੜ ਪਾ ਦੇਣਾ, ਜਿਹੜੀ ਮਾਰਨੀ ਕਾਨੀ ਮਾਰ।
ਲੋ ਬਾਈ, ਅੰਦਰ ਕਰਤਾ ਚਿੱਟੇ ਰੰਗ ਦਾ ਇਹਨੇ, ਦੂਹਰਾ ਕੋਟ ਮਾਰਤਾ। ਬਾਕੀ ਲੱਗੇ ਬਾਹਰ ਕਰਨ ਮੁੰਡੇ। ਚਲੋ, ਆਪਣੇ ਮਿਸਤਰੀ ਜਾਣ ਪਛਾਣ ਆ, ਠੇਕਾ ਵੀ ਆਪਾਂ ਨੇ ਕਰਾਇਆ ਵਾ। ਇੱਧਰ ਬਾਹਰ ਵੀ ਕਰਤਾ, ਇਹ ਵੀ ਦੂਹਰਾ ਕੋਟ ਵੱਜ ਲਿਆ। ਐ ਪਰ ਦੂਹਰਾ ਹੋ ਰਿਹਾ ਬਿੰਦੂ?
ਹਾਂਜੀ, ਹਾਂਜੀ।
ਯਾਨੀ ਹੁਣ ਉਤਰਿਆ ਹੈ?
ਹਾਂ ਜੀ, ਜਿਹੜਾ ਹਾਂ ਕਹਿੰਦੇ ਫਿਰ ਚਿੱਟਾ ਕਰਨਾ ਜੀ, ਖਿੜਕੀਆਂ ਕਹਿੰਦੇ ਜੀ।
ਅੱਛਾ।
ਆ ਪਿੱਲਰ ਚਿੱਟੇ ਕਰਨੇ ਆ ਜੀ।
ਠੀਕ ਹੈ, ਠੀਕ ਹੈ, ਪਿੱਲਰ ਨੰਬਰ। ਮਕਾਨ ਦਾ ਸਾਡਾ ਬਾਹਰ ਬਾਹਰ ਦਾ ਠੇਕਾ ਹੋਇਆ ਬਈ ਸਾਡਾ ਸਾਰਾ ਹੀ। ਇੱਥੇ ਸ਼ੁਰੂ ਕਰਤਾ, ਘੁੰਮ ਕੇ ਉਰੀ ਫੇਰ ਆ ਜਾਣਾ ਨੇ। ਅੰਦਰ ਤਾਂ ਬਰੰਡਾ ਜੀ ਕਰਨਾ।
ਦੋਵੇਂ ਸ਼ੈੱਡ ਆ ਜੀ।
ਅੰਦਰ ਤੇ?
ਅੰਦਰ ਤੇ ਜੀ।
ਅੱਛਾ।
ਇੱਕ ਆਪਣਾ ਉਹ ਆ ਜਿੱਥੇ ਬਹਿੰਦੇ ਆ ਟਰੈਕਟਰ ਖੜੇ ਹੁੰਦੇ।
ਹਾਂ, ਠੀਕ ਹੈ।
ਉਹ ਆ ਜੀ।
ਲਓ ਜੀ, ਇੱਥੇ ਵੀ ਲਾਤਾ ਪਾਣੀ। ਇਹ ਬੂਟਿਆਂ ਨੂੰ ਪਾਣੀ ਨਾ ਲੱਗਣ ਕਰਕੇ ਹੀ ਹੋਇਆ ਫਰਕ ਪੈਂਦਾ ਜਿਹੜਾ ਫੁੱਟਦੇ ਨਹੀਂ। ਹੁਣ ਆਹ ਟਾਵੇਂ ਟਾਵੇਂ ਦੇ ਵਿੱਚ ਫੁੱਟੇ ਵੇ ਤੇ ਇਹਨੂੰ ਵੀ ਨਿਕਲਦੀ ਹੈ ਟੂਸਾ ਜਿਹਾ। ਕੱਲ੍ਹ ਨੂੰ ਦੇਖਿਓ ਹੁਣ ਕਿਹੜੇ ਹਿਸਾਬ ਨਾਲ ਨਿਕਲੂਗੇ। ਕੱਲ੍ਹ ਨੂੰ ਕੋਈ ਉਹ ਛੱਟੀ ਰਹੂਗੀ ਜਿਹਨੂੰ ਨਹੀਂ ਪੱਤੇ ਨਿਕਲੇ ਹੈਗੇ। ਇੰਨਾ ਫਰਕ ਪੈਂਦਾ, ਪਰ ਅੱਜ ਹਵਾ ਦਾ ਬਹੁਤ ਫਰਕ ਹੈ। ਦੇਖੋ ਕਣਕ ਜਮਾਂ ਹੀ ਖੜੀ ਹੈ, ਮਾੜੀ ਮੋਟੀ ਜਿਹੀ ਚੱਲੀ ਹੈ ਵਿੱਚ ਨੂੰ, ਨਹੀਂ ਸਭ ਕਣਕਾਂ ਖੜੀਆਂ। ਬਈ ਇੱਕ ਦਿਹਾੜੀ ਲੰਘ ਗਈ, ਇੰਨੇ ਜੇ ਖੁਸ਼ਕ ਜਿਹਾ ਹੋ ਜਾਂਦਾ। ਇਹਨੂੰ ਕੱਲ੍ਹ ਦੀ ਲੱਗਦੀ, ਕੱਲ੍ਹ ਵੀ ਹਵਾ ਚਲੋ ਚੱਲੀ ਹੈ, ਬਹੁਤੀ ਨਹੀਂ, ਹਿਸਾਬ ਦੀ ਰਹੀ ਹੈ। ਮੱਕੀ ਹੁਣ ਆਇਆ ਜੀ ਵੱਢਣ ਬਰਸੀਨ, ਤਕਰੀਬਨ 4:30, 4:45 ਦਾ ਟਾਈਮ ਗਿਆ ਹੋ। ਬਸ ਟਾਈਮ ਤੇ ਫਿਰ ਕੱਖ ਕੰਡਾ ਹੀ ਹੁੰਦਾ। ਇਹਨਾਂ ਨੂੰ ਪਾਣੀ ਲੱਗ ਗਿਆ ਤਾ ਆਪਣੇ ਨੂੰ ਇੱਧਰ ਬਰਸੀਨ ਤੇ, ਇੱਧਰ ਥੋੜ੍ਹਾ ਜਿਹਾ ਫਰਕ ਪੈ ਗਿਆ ਤਾ, ਲਾਈਨਾਂ ਨੂੰ ਲੱਗ ਗਿਆ ਤਾ ਲਸਣ ਵਾਲੀ ਨੂੰ, ਇਹਨਾਂ ਨੂੰ ਅੱਜ ਲਾਇਆ। ਲਸਣ ਲੱਗ ਗਿਆ ਸੰਘਣਾ, ਐਤਕੀਂ ਦੇਖਦੇ ਕੋਈ ਬਣਦਾ। ਜਾਮਣ ਨੂੰ ਕਹੂਰ ਤੇ ਫੇਰ ਰਹਿ ਗਿਆ ਲੱਗਦਾ ਮੈਨੂੰ ਐਤਕੀਂ ਕੰਮ। ਪਿੱਛੇ ਥੋੜ੍ਹਾ ਜਿਹਾ ਆਇਆ ਤਾਂ ਆਪਣੇ ਇੱਧਰਲੇ ਪਾਸੇ ਨੂੰ ਦਿਖਾਈ ਤਾਂ ਆਪਾਂ ਥੋੜ੍ਹਾ ਜਿਹਾ ਲੱਗਿਆ ਪਿਆ, ਐਤਕੀਂ ਨਹੀਂ ਮੈਨੂੰ ਲੱਗਦੀਆਂ ਫੇਰ। ਅੰਬਾਂ ਨੂੰ ਬਥੇਰਾ ਕਹੂਰ ਆਇਆ ਵਾ ਉਰੇ, ਉਹ ਉੱਪਰ ਸਾਰੇ ਭਰੇ ਪਏ ਆ। ਆਹ ਜਾਮਣ ਹੈ, ਇਹਨੂੰ ਲੱਗ ਗਿਆ ਉਹਨਾਂ ਦੇਖੋ। ਆਹ ਸਭ ਕਹੂਰ ਆਉਂਦਾ, ਪਹਿਲਾਂ ਫੁੱਟ ਲਈ ਹੈ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।